ਸਭ ਤੋਂ ਪਹਿਲਾਂ ਸੰਗਤ ਜੀ, ਸਰਕਾਰਾਂ ਦਾ ਆਪਾਂ ਜੈਕਾਰਾ ਲਾਈਏ, ਬੋਲ ਸੱਚੇ ਦਰਬਾਰ ਕੀ ਜੈ। ਸੋ ਤੁਹਾਨੂੰ ਪਤਾ ਹੀ ਹੈ, ਕਈ ਦਿਨਾਂ ਤੋਂ ਇੱਕ ਮੁੱਦਾ ਜਿਹੜਾ ਹੈ, ਵਿਵਾਦ ਜਿਹੜਾ ਹੈ, ਉਹ ਉੱਠਿਆ ਹੋਇਆ ਸੀ ਧਨੌਲਾ ਦੇ ਵਿਖੇ। ਕਿਉਂਕਿ ਅਸੀਂ ਜਿਹੜੀ ਇਹ ਗੱਲ ਕਰਨ ਲੱਗੇ ਆ, ਸਾਡਾ ਦਿਲ ਤਾਂ ਨਹੀਂ ਕਰਦਾ, ਕਿਉਂਕਿ ਬੱਚੀਆਂ ਜਿਹੜੀਆਂ ਜਾਂ ਧੀਆਂ ਭੈਣਾਂ, ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਸਾਡੀ ਇੱਕ ਮਜਬੂਰੀ ਬਣ ਗਈ ਹੈ ਜਿਹੜੀ ਵੀਡੀਓ ਹੈ ਬਣਾਉਣੀ, ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਦੇ ਬਾਬਾ ਤਰਸੇਮ ਕੁਮਾਰ ਜੀ ਸ਼ਰਮਾ, ਜਿਹੜੇ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਰੋਡ ਸ਼ੋਅ ਜਿਹੜਾ ਕੱਲ੍ਹ ਨੂੰ ਰੱਖਿਆ ਜਾਣਾ ਤੇ ਰੋਡ ਸ਼ੋਅ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਸੀ। ਪਰ ਧਨੌਲਾ ਤੋਂ ਲੜਕੀ ਹੈ ਗੁਰਪ੍ਰੀਤ, ਉਹਨਾਂ ਵੱਲੋਂ ਜਾਂ ਉਹਨਾਂ ਦੇ ਕੁਝ ਨਾਲ ਦੇ ਸਾਥੀਆਂ ਵੱਲੋਂ ਇੱਕ ਇਹ ਇਲਜ਼ਾਮ ਲਾਇਆ ਗਿਆ, ਇੱਕ ਐਲੀਗੇਸ਼ਨ ਲਾਇਆ ਗਿਆ ਕਿ ਬਾਬਾ ਤਰਸੇਮ ਜੀ ਦਾ ਇਸ ਵਿੱਚ ਹੱਥ ਹੈ ਤੇ ਅਸੀਂ ਬਾਬਾ ਤਰਸੇਮ ਜੀ ਨੂੰ ਮਤਲਬ ਥਾਣੇ ਬੁਲਾ ਕੇ ਉਹਨਾਂ ਤੇ ਕੋਈ ਪਰਚਾ ਕਰਾਉਣਾ ਹੈ। ਸੋ ਅੱਜ ਅਸੀਂ ਬੜੇ ਸ਼ਾਂਤੀਪੂਰਵਕ ਮਾਹੌਲ ਨਾਲ ਸਾਰੀ ਸਾਡੀ ਟੀਮ ਯੂਨਿਟ ਜਿਹੜੀ ਹੈ ਇਲਾਹੀ ਦਰਬਾਰ ਸੁਸਾਇਟੀ ਰਜਿਸਟਰਡ ਆਲ ਇੰਡੀਆ, ਸਾਰੀ ਪ੍ਰਸ਼ਾਸਨ ਨਾਲ ਬਹੁਤ ਅੱਛੇ ਤਰੀਕੇ ਨਾਲ ਗੱਲਬਾਤ ਕਰੀ, ਬੈਠ ਕੇ ਅਸੀਂ ਆਪਣੀ ਗੱਲਬਾਤ ਰੱਖੀ ਔਰ ਦੱਸਿਆ ਕਿ ਅਸੀਂ ਇਹ ਵੀ ਕਿਹਾ ਕਿ ਜੇਕਰ ਸਾਡੇ ਬੰਦੇ ਕਿਸੇ ਦੇ ਵਿੱਚ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਿਕਲੂਗੀ ਤਾਂ ਅਸੀਂ ਜਿਹੜੀ ਹੈ ਖੁਦ ਖੜ ਕੇ ਕਾਰਵਾਈ ਜਿਹੜੀ ਹੈ ਕਰਾਵਾਂਗੇ। ਪਰ ਐਸਐਚਓ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਜਦ ਤੱਕ ਕੋਈ ਤਫਤੀਸ਼ ਨਹੀਂ ਹੁੰਦੀ ਜਾਂ ਜਦ ਤੱਕ ਕੋਈ ਪੜਤਾਲ ਨਹੀਂ ਹੁੰਦੀ, ਕਿਸੇ ਤੇ ਵੀ ਐਵੇਂ ਬੇਬੁਨਿਆਦ ਪਰਚਾ ਦੇਣਾ ਜਾਂ ਨਾਂ ਲੈਣਾ ਕਿਸੇ ਦਾ, ਇਹ ਬਿਲਕੁਲ ਗਲਤ ਗੱਲ ਹੈ। ਸੋ ਇੱਥੇ ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਹੱਕ ਤੇ ਸੱਚ ਦੀ ਗੱਲ ਨੂੰ ਪਛਾਣਿਆ, ਔਰ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਵਕਤ ਚੋਂ ਵਕਤ ਕੱਢ ਕੇ ਇੱਥੇ ਆ ਕੇ ਪਿਆਰ ਦਾ ਔਰ ਏਕੇ ਦਾ ਸਬੂਤ ਦਿੱਤਾ। ਔਰ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਬੰਦੇ ਕੁਝ ਸ਼ਰਾਰਤੀ ਅਨਸਰ ਹੈ ਜੋ ਪੋਲਿਟਿਕਸ ਕਰ ਰਹੇ ਆ, ਉਹ ਪੋਲਿਟਿਕਸ ਵਿਚਾਰੇ ਮੈਨੂੰ ਐਂ ਲੱਗਦਾ ਵੀ ਨਵੇਂ ਅੱਜ ਕੱਲ੍ਹ ਦੇ ਲੱਗੇ ਆ, ਕਿਉਂਕਿ ਸਾਡਾ ਘਰਾਣਾ ਇਸ ਚੀਜ਼ ਨਾਲ ਜੁੜਿਆ ਹੋਇਆ, ਬਹੁਤ ਪੁਰਾਣੇ ਟਾਈਮ ਤੋਂ ਤੁਰੇ ਆ ਰਹੇ ਹਾਂ ਅਸੀਂ। ਮੈਂ ਇੱਕ ਐਕਸ ਜਿਹੜਾ ਸਾਬਕਾ ਜਿਹੜਾ ਚੇਅਰਮੈਨ ਹੈ ਵਕਫ ਬੋਰਡ ਦਾ, ਤੇ ਮੈਨੂੰ ਕਾਫੀ ਟਾਈਮ ਹੋ ਗਿਆ ਸੇਵਾ ਦਾ ਮੌਕਾ ਮਿਲਿਆ ਹੋਇਆ ਮੈਨੂੰ ਕਰਨ ਦਾ, ਲੋਕਾਂ ਦੇ ਵਿੱਚ ਵਿਚਰਨ ਦਾ। ਮੈਂ ਆਪਣੇ ਤਨ ਤੇ ਮਨ ਨਾਲ ਸੱਚੀ ਤੇ ਸੁੱਚੀ ਸੇਵਾ ਜਿਹੜੀ ਹੈ ਉਹ ਮੈਂ ਕਰ ਰਿਹਾ। ਉਹਦਾ ਮੈਨੂੰ ਸਰਟੀਫਿਕੇਟ ਦੇਣ ਦੀ ਕਿਸੇ ਨੂੰ ਵੈਸੇ ਕੋਈ ਲੋੜ ਨਹੀਂ। ਰੱਬ ਜਾਂ ਅੱਲਾਹ ਤਾਲਾ ਜਾਣਦਾ ਵੀ ਬੰਦਾ ਕੌਣ ਸੱਚਾ, ਕੌਣ ਝੂਠਾ। ਕਿਸੇ ਦੇ ਇਲਜ਼ਾਮ ਲਾਏ ਤੋਂ ਨਾ ਤਾਂ ਕੋਈ ਗਲਤ ਹੁੰਦਾ, ਨਾ ਕੋਈ ਸਹੀ ਹੁੰਦਾ। ਇਹ ਕਾਨੂੰਨ ਪਿਆ ਜਾਂ ਅਦਾਲਤਾਂ ਪਈਆਂ ਨੇ, ਪ੍ਰਸ਼ਾਸਨ ਬੈਠਾ ਸਾਰਾ ਕੁਝ ਜਿਹੜਾ ਕਰਨ ਵਾਲਾ ਹੈਗਾ। ਜਿਹੜੇ ਬੰਦੇ ਇਹ ਸਮਝਦੇ ਆ ਵੀ ਅਸੀਂ ਕੁਝ ਉਂਗਲਾਂ ਲਾ ਕੇ ਜਾਂ ਗਲਤ ਅਨਸਰ ਜਿਹੜੇ ਸੋਚਦੇ ਆ ਵੀ ਅਸੀਂ ਕੁਝ ਸ਼ਰਾਰਤ ਆਪਦੀ ਕਰਕੇ ਸੁਸਾਇਟੀ ਨੂੰ ਬਦਨਾਮ ਕਰ ਦਿਆਂਗੇ, ਸੋ ਇਹ ਕਦੇ ਵੀ ਨਾ ਤਾਂ ਪੀਰ ਹੋਣ ਦੇਵੇ ਤੇ ਨਾ ਹੀ ਇਹ ਹੋਵੇ, ਇਹ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ। ਸੋ ਇਸ ਕਰਕੇ ਅੱਜ ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਸੀ ਕਿ ਬਿਨਾਂ ਗੱਲ ਤੋਂ, ਬਿਨਾਂ ਬਾਤ ਤੋਂ ਕਿਸੇ ਤੇ ਵੀ ਕੋਈ, ਜਦ ਤੱਕ ਕਿਸੇ ਚੀਜ਼ ਦੀ ਪੜਤਾਲ ਨਹੀਂ ਹੁੰਦੀ, ਉਦੋਂ ਤੱਕ ਕੋਈ ਵੀ ਐਲੀਗੇਸ਼ਨ ਲਾਉਣਾ ਜਿਹੜਾ ਸੌਖਾ ਬਹੁਤ ਹੁੰਦਾ, ਪਰ ਉਹਨੂੰ ਸਾਬਤ ਕਰਨਾ ਉਹ ਤੋਂ ਦੁੱਗਣਾ ਔਖਾ ਹੁੰਦਾ। ਸੋ ਇਸ ਕਰਕੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਪ੍ਰਸ਼ਾਸਨ ਦੇ ਮੈਂ ਇੱਥੋਂ ਦੇ ਜਿਹੜੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆ ਸਾਰੇ, ਤਕਰੀਬਨ ਮੈਂ ਇੱਕ ਦਾ ਨਾਮ ਲਵਾਂ ਤੇ ਬੜੀ ਘੱਟ ਹੋਊਗੀ ਗੱਲ ਇਹ, ਸਾਰੇ ਅਹੁਦੇਦਾਰ ਸਾਹਿਬਾਨ ਪਹੁੰਚੇ ਆ, ਸਾਰੀ ਟੀਮ ਪਹੁੰਚੀ ਹੈ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਡੇ ਰਿੰਕੂ ਜੀ ਯੂਪੀ ਵਾਲੇ ਪ੍ਰਧਾਨ ਲਹਿਰਾ, ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ।
ਇੱਥੇ ਪਹੁੰਚੀ ਸਾਰੀ ਸਾਧ ਸੰਗਤ, ਭੈਣਾਂ ਮੇਰੀਆਂ ਤੇ ਭਾਈ, ਇੱਕ ਸਾਡੇ ਇਲਾਹੀ ਦਰਬਾਰ ਦਾ ਮਤਲਬ ਇੰਡੀਆ ਲੈਵਲ ਦੀ ਸੁਸਾਇਟੀ ਹੈ ਜੋ ਲੋਕ ਭਲਾਈ ਦੇ ਕੰਮ ਕਰਦੀ ਹੈ, ਤੇ ਉਹਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਏਜੰਡਾ ਚੱਲ ਰਿਹਾ ਸੀ ਧਨੌਲੇ ਵਿੱਚੋਂ ਕਿਸੇ ਸਾਡੇ ਭਾਈ ਦੀ ਬੇਟੀ ਲਾਪਤਾ ਹੋਈ ਆ, ਜਿਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਸ ਪਰਿਵਾਰ ਨੂੰ ਹੁੰਗਾਰਾ ਦੇ ਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤਰਸੇਮ ਸ਼ਰਮਾ ਜੀ ਸੁਨਾਮ ਦਾ ਨਾਂ ਲਿੰਕ ਕਰਾਇਆ ਗਿਆ ਸੀ, ਜਿਹਦੇ ਸੰਬੰਧ ਵਿੱਚ ਅੱਜ ਇੱਕ ਸੱਚਾਈ ਨੂੰ ਜਾਣੂ ਕਰਾਉਣ ਲਈ ਪ੍ਰਸ਼ਾਸਨ ਦੀ ਰਹਿਨੁਮਾਈ 'ਚ ਅਸੀਂ ਮੌਕੇ ਤੇ ਬਿਰਾਜਮਾਨ SHO ਸਾਹਿਬ ਨੂੰ ਮਿਲੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜੋ ਵੀ ਇਸ ਚੀਜ਼ 'ਚ ਦੋਸ਼ੀ ਆ ਉਹਨੂੰ ਬਖਸ਼ਿਆ ਨਾ ਜਾਵੇ ਤੇ ਕਿਸੇ ਵੀ ਬੇਗੁਨਾਹ ਨੂੰ ਸਜ਼ਾ ਨਾ ਦਿੱਤੀ ਜਾਵੇ। ਸੱਚਾਈ ਦੇ ਅਸੀਂ ਨਾਲ ਆ, ਹਮੇਸ਼ਾ ਸਾਥ ਦੇਊਗੀ ਸਾਡੀ ਟੀਮ, ਸਾਡੇ ਪ੍ਰਧਾਨ ਇਕਬਾਲ ਖਾਨ ਜੀ। ਤੇ ਸਾਨੂੰ ਪ੍ਰਸ਼ਾਸਨ ਨੇ ਪੂਰੀ ਭਰੋਸਾ ਦਿਵਾਇਆ ਵੀ ਤੁਹਾਡੇ ਕਿਸੇ ਵੀ ਬੰਦੇ ਨਾਲ ਬੇਇਨਸਾਫੀ ਨਹੀਂ ਹੋਊਗੀ। ਉਸ ਲੜਕੀ ਨੂੰ ਲਿਜਾਣ 'ਚ ਜਿਸ ਵੀ ਗੁਨਾਹਗਾਰ ਦਾ ਹੱਥ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ। ਤੇ ਇਸ ਪਹੁੰਚੇ ਸਾਰੀ ਸੰਗਤ ਦਾ ਤੇ ਏਕੇ ਦਾ ਸਬੂਤ ਦੇਣ ਵਾਸਤੇ ਜੋ ਵੀ ਇਲਾਹੀ ਦਰਬਾਰ ਦੀ ਮੈਂਬਰ ਸਾਹਿਬਾਨ, ਅਹੁਦੇਦਾਰ ਇੱਥੇ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਵੀ ਤੇ ਇਹਨਾਂ ਨੇ ਮਤਲਬ ਔਖੇ ਵੇਲੇ ਦੁੱਖ ਦੀ ਘੜੀ 'ਚ ਟੀਮ ਦੇ ਨਾਲ ਖੜੇ ਨੇ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਸੱਚ ਨੂੰ ਕਿਤੇ ਛੁਪਾਇਆ ਨਹੀਂ ਜਾ ਸਕਦਾ, ਕਿਸੇ ਮੋਢੇ ਤੇ ਧਰ ਕੇ ਨਾ ਚਲਾਉਣ, ਕਿਉਂਕਿ ਲੋਕ ਤੇ ਮੀਡੀਆ ਪਾਰਦਰਸ਼ੀ ਹੈ ਤੇ ਪ੍ਰਸ਼ਾਸਨ ਕਿਸੇ ਦਾ ਗੁਲਾਮ ਨਹੀਂ ਹੈਗਾ ਵੀ ਆਪਾਂ ਇੱਕ ਗੁੰਮਰਾਹ ਕਰਕੇ ਕਿਸੇ ਸ਼ਰੀਫ ਇਨਸਾਨ ਦਾ ਨਾਮ ਧਰਾਤਾ ਵੀ ਕਿਸੇ ਨੂੰ ਪੌੜੀ ਚੜ੍ਹਦਾ ਦੇਖ ਕੇ ਆਪਣੇ ਸਮਾਜ ਦੀ ਇੱਕ ਰੀਤ ਬਣ ਗਈ ਵੀ ਜੇ ਕੋਈ ਪੌੜੀ ਚੜ੍ਹਦਾ ਉਹਦੀ ਪੌੜੀ ਚੱਕ ਲਓ। ਇਹ ਇੱਕ ਬਹੁਤ ਵੱਡਾ ਕਿਸੇ ਪਰਿਵਾਰ ਦੀ ਇੱਜ਼ਤ ਦਾ ਮਸਲਾ ਸੀ ਤੇ ਉਹਨੂੰ ਖਿਲਵਾੜ ਬਣਵਾਇਆ ਆਪਦੇ ਫਾਇਦੇ ਲਈ ਵੀ ਤੁਸੀਂ ਨਾਂ ਧਰ ਦਿਓ, ਪਰ ਸਰਕਾਰਾਂ ਤੇ ਪ੍ਰਸ਼ਾਸਨ ਕੋਈ ਮੂਕ ਦਰਸ਼ਕ ਨਹੀਂ ਹੈਗੇ। ਮੀਡੀਆ, ਸੋਸ਼ਲ ਮੀਡੀਆ 'ਚ ਹਰੇਕ ਬੰਦਾ ਗਰੀਬ ਅਮੀਰ ਦੇਖਦਾ ਤੇ ਉੱਥੇ ਸਾਨੂੰ ਪ੍ਰਸ਼ਾਸਨ ਤੇ ਮੌਕੇ ਤੇ SHO ਸਾਹਿਬ ਨੇ ਸਾਡੀ ਬਹੁਤ ਵਧੀਆ ਗੱਲ ਸੁਣੀ ਤੇ ਸਾਨੂੰ ਭਰੋਸਾ ਦਿਵਾਇਆ ਵੀ ਤੁਹਾਡੇ ਨਾਲ ਬੇਇਨਸਾਫੀ ਨਹੀਂ ਹੋਊਗੀ। ਜੋ ਵੀ ਇਸ ਮਸਲੇ ਤੇ ਕੋਈ ਇਲਾਹੀ ਦਰਬਾਰ ਤੇ ਸਾਡੀ ਸੰਗਤ ਦੇ ਬਰਖਲਾਫ ਵੀਡੀਓ ਪਾਉਂਦਾ ਤੇ ਉਹ ਪਾਉਣੀ ਬੰਦ ਕਰ ਦੇ, ਕਿਉਂਕਿ ਇਹ ਕੰਮ ਵਧੀਆ ਨਹੀਂ ਹੈਗਾ ਕਿਸੇ ਦੇ ਮੋਢੇ ਤੇ ਧਰ ਕੇ ਚਲਾਉਣੀ। ਜੇ ਤੁਹਾਨੂੰ ਕੋਈ ਮਤਲਬ ਉਸ ਪਰਿਵਾਰ ਤੱਕ ਫਿਕਰ ਆ ਤਾਂ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਰੋ, ਨਾ ਕਿ ਉਸ ਪਰਿਵਾਰ ਨੂੰ ਤੁਸੀਂ ਆਪਦੇ ਜ਼ਰੂਰਤ ਲਈ ਵਰਤੋ। ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਚਾਹੁੰਦਾ ਵੀ ਅੱਜ ਪ੍ਰਮਾਤਮਾ ਦਾ ਫਤਿਹ ਬੁਲਾਈ ਆਪਾਂ। ਜੇ ਜਿਸ ਮਸਲੇ ਲਈ ਤੁਰੇ ਸੀ ਉੱਥੋਂ ਸਾਡਾ ਜੋ ਅੱਜ ਦੇ ਹਾਲਾਤ ਨੇ, ਮੌਕੇ ਤੇ ਪ੍ਰਸ਼ਾਸਨ ਨੇ ਉਸ ਮਸਲੇ 'ਚ ਤਰਸੇਮ ਸ਼ਰਮਾ ਜੀ ਨੂੰ ਕੋਈ ਵੀ ਲਿੰਕ ਨਹੀਂ ਪਾਇਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰੀ ਦੀ ਵੀ ਜੇ ਸਾਡੇ ਬੰਦੇ 'ਚ ਕੋਈ ਵੀ ਕਾਨਬੀਨ ਆ, ਕੇਸ ਸੋਲਵ ਹੋਣ ਤੱਕ ਜੇ ਨਹੀਂ ਨਿਕਲਦਾ ਕੋਈ ਵੀ ਇਹਦੇ 'ਚ ਇਹਦਾ ਲਿੰਕ ਨਿਕਲਦਾ ਤਰਸੇਮ ਜੀ ਦਾ, ਕਿਸੇ ਤਰ੍ਹਾਂ ਦਾ ਰੂਪਰੇਖਾ 'ਚ ਕੋਈ ਇਹਨਾਂ ਦਾ ਹੱਥ ਨਿਕਲਦਾ, ਤਾਂ ਅਸੀਂ ਤਰਸੇਮ ਜੀ ਨੂੰ ਤੁਹਾਡੇ ਹਵਾਲੇ ਖੁਦ ਕਰਕੇ ਜਾਵਾਂਗੇ। ਪਰ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਡੇ ਬੰਦੇ ਦਾ ਹਜੇ ਤੱਕ ਕੋਈ ਰੋਲ ਨਹੀਂ। ਜੋ ਵੀ ਅਨਸਰਾਂ ਨੇ ਇਹ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ, ਜੋ ਇੱਕ ਸਮਾਜ ਦੇ ਨਾਮ ਤੇ ਕਲੰਕ ਆ, ਕਿਸੇ ਦੀ ਇੱਜ਼ਤ ਨੂੰ ਹੱਥ ਪਾਉਣਾ, ਜਿਹੜੇ ਉਹਦੇ ਗੁਨਾਹਗਾਰ ਨੇ ਉਹ ਬਖਸ਼ੇ ਨਹੀਂ ਜਾਣਗੇ। ਕਿਸੇ ਵੀ ਬੇਗੁਨਾਹ ਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਊਗੀ। ਤੇ ਇੱਥੇ ਪਹੁੰਚੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਜੋ ਅੱਜ ਦੁੱਖ ਦੀ ਘੜੀ 'ਚ ਇੱਕ ਮਤਲਬ ਏਕੇ ਦਾ ਸਬੂਤ ਦਿੱਤਾ ਇਲਾਹੀ ਦਰਬਾਰ ਦੀ ਟੀਮ ਨੇ, ਜਿਹਦੇ 'ਚ ਸਾਡੇ ਮੁੱਖ ਮਹਿਮਾਨ ਬਾਬਾ ਇਕਬਾਲ ਖਾਨ ਜੀ ਲੰਬੀ ਤੋਂ ਤੇ ਵੱਖ-ਵੱਖ ਪਿੰਡਾਂ ਤੇ ਹਲਕੇ ਦੇ ਬੰਦੇ ਪਹੁੰਚੇ ਨੇ। ਤੇ ਮੈਂ ਆਪਦੇ ਕੰਨੀਓਂ ਰਿੰਕੂ ਪ੍ਰਧਾਨ ਲਹਿਰਾ ਗਾਗਾ ਯੂਪੀ ਵਾਲਾ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਹਨੇ ਸਾਡੇ ਮੋਢੇ ਨਾਲ ਮੋਢਾ ਛੋੜ ਕੇ ਅੱਜ ਸਾਡੇ ਨਾਲ ਖੜੇ ਨੇ। ਬੋਲੋ ਫਤਿਹ ਬੁਲਾਈ ਆਪਾਂ ਪਰਮਾਤਮਾ ਦੀ ਤੇ ਉਹ ਧੰਨਵਾਦ ਕਰੀਏ ਜਿਹਨੇ ਅੱਜ ਸਾਡੀ ਇੱਜ਼ਤ ਬਖਸ਼ੀ ਹੈ, ਕਿਉਂਕਿ ਜਿਹੜੀ ਚੜ੍ਹਤ ਆ ਉਹ ਪਰਮਾਤਮਾ ਦੇ ਹੱਥ ਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ
ਜੇ ਬੰਦੇ ਦੇ ਬੰਦਾ ਗੁਲਾਮ ਹੋਵੇ ਤਾਂ ਬਹੁਤ ਕੁਝ ਕਰ ਸਕਦਾ। ਸਾਡੀ ਇੱਥੇ ਅੱਜ ਫਤਿਹ ਕਰੀ ਹੈ ਪਰਮਾਤਮਾ ਨੇ, ਕਿਉਂਕਿ ਅਸੀਂ ਸੱਚੇ ਸੀ ਤੇ ਸਾਡੀ ਪਿੱਠ ਤੇ ਉਸ ਵਾਹਿਗੁਰੂ ਨੇ ਹੱਥ ਰੱਖਿਆ। ਜੈ ਸ਼੍ਰੀ ਰਾਮ।
ਇੱਕ ਫੋਟੋ ਕਰਾ ਲਓ ਜੀ।